Hello, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲੇ ਜੱਟ ਚੱਲੇ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੂੰ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਕਰਦੇ ਆਪਾਂ ਸ਼ੁਰੂਆਤ। ਲੈ ਵੀ ਕਹਿੰਦੇ ਵੀ ਅੱਜ ਹੈਗੇ ਨਗਰ ਕੀਰਤਨ ਸਾਡੇ ਪਿੰਡ 'ਚ। ਅੱਜ ਪਹਿਲਾ ਦੀਵਾਨ ਲੱਗਿਆ ਸਭਾ ਦਾ। ਅਸੀਂ ਲੰਗਰ ਲਾਇਆ ਸਾਡੇ ਪਿੰਡ ਵਾਲਿਆਂ ਨੇ, ਪਿੰਡ ਜੋਗੀਪੁਰ, ਜ਼ਿਲ੍ਹਾ ਪਟਿਆਲਾ। ਠੀਕ ਹੈ ਜੀ। ਤੇ ਆ ਬਈ ਲੈ ਤਿਆਰ ਹੋ ਰਹੇ ਸਾਰੇ ਆਪਣੇ ਆਪਣੇ। ਠੀਕ ਹੈ, ਉੱਧਰ ਹਰੀਪੀ ਦੇ ਦਾਦਾ ਬੈਠੇ ਨੇ ਆਪਣੇ ਪਰਾਂ ਕਮਰੇ 'ਚ। ਰੋਟੀਆਂ ਪਾਣੀ ਖਾ ਲਈਆਂ, ਪੌਣੇ ਨੌ ਹੋ ਗਏ, ਮੈਂ ਚੱਲੇ ਆ ਹੁਣ। ਹਾਂ ਬਈ, ਛੇਤੀ ਹੋ ਜਾਓ ਤਿਆਰ, ਫਟਾਫਟ ਛੇਤੀ ਹੋ ਜਾਓ ਤਿਆਰ।
ਫਿਰ ਰੋਟੀ ਬਾਰਾਂ ਵਜੇ ਮਿਲੇਗੀ।
ਹਾਂ, ਉਹ ਬੰਦ ਕਰਦੇ ਗੋਲ ਜੀ ਗੱਲ, ਗੋਲ ਜੀ ਗੱਲ ਬੰਦ। ਕਿਸ ਤਰ੍ਹਾਂ ਕਰ ਰਿਹਾ ਵੀਰ ਜੀ?
ਉਹਨੂੰ ਕਰ, ਤੂੰ ਵੀ ਕਰ ਦੇ। ਸਿਰ ਪਾ ਦੇ। ਤੂੰ ਕਰੀ ਇੱਕ ਵਾਰੀ ਹੋਰ ਕਰ, ਤੂੰ ਵੀ ਕਰ ਦੇ।
ਚੱਲ ਸਿਰ ਬਾਹਰ ਫਟਾਫਟ। ਲਵਾ ਦਾ ਦੱਸ। ਪੂਰੀ ਹੋਵੇਗਾ। Okay okay.
ਕਰਕੇ ਵੀਡੀਓ ਬੰਦ ਸਾਇਦ ਦੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬੀਬੀਆਂ ਨੇ ਭਾਈ ਝਾੜੂ ਦੀ ਸੇਵਾ ਕਰਨੀ ਹੈ, ਉਹ ਸਭ ਤੋਂ ਅੱਗੇ ਹੋ ਜਾਣ।
ਵਾਹਿਗੁਰੂ ਜੀ।
ਪੜੋ ਮੈਂ ਇਤਿਹਾਸੋ ਪਾਕਣ ਬੰਦਾ ਫਿਰ ਲੈਣ।
ਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਬੋਲੇ ਸੋ।
ਬੀਬੀਓ, ਥੋੜਾ ਥੋੜਾ ਤੁਰੀ ਜਾਓ ਭਾਈ। ਵਾਹਿਗੁਰੂ ਤੇ ਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਨਾਮ ਵਾਹਿਗੁਰੂ। ਸਤਿ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਕੱਟ ਕਰ ਦੋ, ਬੰਦ ਕਰ ਦੋ, ਬੰਦ ਬੰਦ ਕਰ ਦੋ।
ਸੀ ਘੜੀ ਮਾਤਾ ਦੇਖਦੀ ਹੋ ਖੜੀ, ਕੈਸੀ ਚੰਦਰੀ ਸੀ ਘੜੀ ਮਾਤਾ ਦੇਖਦੀ ਹੋ ਖੜੀ। ਤੋਰ ਪੋਤੇ ਹੱਥੀਂ ਚੁੱਭਦੇ ਚੁੱਭਦੀ ਹੋ
ਬੋਲੇ ਸੋ ਨਿਹਾਲ।
ਦਾਦੀ ਜੀ ਦਿਲ ਤੇ ਕੀ ਬੀਤੀ ਹੋਵੇਗੀ।
ਵਿੱਚ ਕੰਧ ਦੇ ਸੂਰਜ ਲਾਡਲੇ ਦੇ ਤਨ ਢੋਲ ਦੇ, ਲਾਡਲੇ ਦੇ ਤਨ ਢੋਲ ਦੇ, ਵਾਹਿਗੁਰੂ ਵਾਹਿਗੁਰੂ ਮੁਖੋਂ ਬੋਲਦੇ, ਕੰਧ ਚ ਖੋਲੋ ਦੇ ਨਾਲ ਨੇ ਆਨੰਦ ਦੇ। ਨਿੱਕੇ ਨਿੱਕੇ ਲਾਲ ਛੜੇ ਵਿੱਚ ਕੰਧ ਦੇ, ਹੁੰਦਾ ਹੈ ਜ਼ੁਲਮ ਵਿੱਚ ਸਰਹੰਦ ਦੇ।
ਬਸ ਕਰ ਜਾ ਮੇਰਾ।
ਕਈਆਂ ਦੇ ਗਲ ਪਾਪੀਆਂ ਹੋਈਆਂ, ਕਈਆਂ ਦੇ ਗਲ ਪਾਪੀਆਂ ਹੋਈਆਂ, ਕਿਵੇਂ ਜਿਵੇਂ ਇੱਕ ਜਾਮ ਦੇ ਹੋਈਆਂ, ਕਿਵੇਂ ਇੱਕ ਜਾਮ ਦੇ ਹੋਈਆਂ। ਗੁਲਾਬ ਦੇ ਕਰੇ ਸੁਗੰਧ ਦੇ, ਹੁੰਦਾ ਹੈ ਸੁਗੰਧ
ਚਲੋ ਭਾਈ, ਬੀਬੀਆਂ ਨੂੰ ਬੇਨਤੀ ਹੈ, ਤੁਸੀਂ ਜਾਓ ਥੋੜਾ ਥੋੜਾ।
ਵਿੱਚ ਸਰਹੰਦ ਦੇ। ਮੌਤ ਵਾਂਗੂ ਚਾਰੇ ਪਾਸੇ, ਮੌਤ ਵਾਂਗੂ ਚਾਰੇ ਪਾਸੇ,
ਪਿੰਦਰ ਬਾਈ ਜੀ, ਅੱਗੇ ਆ ਜਾਓ ਥੋੜਾ ਥੋੜਾ ਨਾਲ। ਰੁਕ ਜਾਓ ਸਰਪੰਚ ਸਾਹਿਬ ਜੀ, ਰੁਕ ਜਾਓ।
ਪੈਕ ਕਰੇ ਆ।
ਲਾ ਉਧਰੋਂ ਕੱਢੇ, ਉਧਰੋਂ ਪਰਾਂ ਨੂੰ। ਮੈਨੂੰ ਲਾ ਪਰਲੀ ਛੱਡ, ਲਾ ਪਰਲੀ ਛੱਡ ਨੂੰ ਘੁਮਾ ਕੇ।
ਕੱਢ ਜਾ, ਲੰਘ ਜਾਂਦੇ ਟਰੈਕਟਰ ਨੂੰ।
ਹੌਲੀ ਹੌਲੀ ਚਲੀ। ਚੱਲ ਪਰਲੀ ਸਾਈਡ ਨੂੰ ਕੱਢ ਲੈ ਮਿੰਦੂ। ਨਹੀਂ, ਚਲੋ ਫੇਰ ਚਲੋ। ਚੱਲ ਮਿੰਦੂ।
ਚੱਲ ਚੱਲ ਚੱਲ, ਬੜਾ ਬਈ ਛੋਟੂ ਨੂੰ।
ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ,
ਚੱਲ ਚੱਲ, ਜਾਣ ਦੇ।
ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਚੱਲ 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 ਹੁਣ
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਚੱਲ ਚੱਲ।
ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ।